ਦੇਸ਼ ਦੇ ਵਿੱਚ ਲਾਗੂ ਹੋਇਆ C A A, ਕੇਂਦਰ ਸਰਕਾਰ ਨੇ ਜਾਰੀ ਕੀਤਾ ਨੋਟੀਫਿਕੇਸ਼ਨ। ਪਾਕਿਸਤਾਨ, ਅਫਗਾਨਿਸਤਾਨ ਤੇ ਬੰਗਲਾਦੇਸ਼ ਤੋਂ ਆਏ ਗੈਰ ਮੁਸਲਿਮ ਲੋਕਾਂ ਨੂੰ ਮਿਲੇਗੀ ਭਾਰਤ ਦੀ ਨਾਗਰਿਕਤਾ। ਵਿਰੋਧੀ ਧਿਰਾਂ ਨੇ ਟਾਈਮਿੰਗ ਤੇ ਚੁੱਕੇ ਸਵਾਲ। C A A the notification ਲਾਗੂ ਹੋਣ ਤੋਂ ਬਾਅਦ ਦਿੱਲੀ ਦੇ ਸੰਵੇਦਨਸ਼ੀਲ ਇਲਾਕਿਆਂ ਦੇ ਵਿੱਚ ਵਧਾਈ ਗਈ ਸੁਰੱਖਿਆ। ਸ਼ਾਹੀਨ ਬਾਗ ਦੇ ਸਮੇਤ ਕਈ ਇਲਾਕਿਆਂ ਦੇ ਵਿੱਚ ਭਾਰੀ ਪੁਲਿਸ ਬਲ ਕੀਤਾ ਤੈਨਾਤ। ਮੁੱਖ ਮੰਤਰੀ ਮਾਨ ਅੱਜ ਹੁਸ਼ਿਆਰਪੁਰ ਤੇ ਮੋਗਾ ਦੇ ਵਿੱਚ ਕਰਨਗੇ ਵਪਾਰਕ ਮਿਲਣੀ। ਵਪਾਰੀਆਂ ਦੇ ਨਾਲ ਵਿਚਾਰੇ ਜਾਣਗੇ ਉਹਨਾਂ ਦੇ ਮੁੱਦੇ। ਸਰਕਾਰ ਦੇ ਵੱਲੋਂ ਕੀਤੇ ਜਾ ਰਹੇ ਕੰਮਾਂ ਦੀ ਦਿੱਤੀ ਜਾਵੇਗੀ ਜਾਣਕਾਰੀ। ਹਿਮਾਚਲ ਦੀ ਕਾਂਗਰਸ ਸਰਕਾਰ ਦੇ ਵੱਲੋਂ ਅਯੋਗ ਕਰਾਰ ਦਿੱਤੇ ਛੇ ਕਾਂਗਰਸ ਵਿਧਾਇਕਾਂ ਦੀ ਪਟੀਸ਼ਨ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ। ਸਪੀਕਰ ਦੇ ਵੱਲੋਂ ਖੁਦ ਨੂੰ ਅਯੋਗ ਕਰਾਰ ਦਿੱਤੇ ਜਾਣ ਦੇ ਫੈਸਲੇ ਨੂੰ ਦਿੱਤੀ ਹੈ ਚੁਣੌਤੀ। ਤਾਂ ਪਾਰਟੀ ਵਿਹਿਪ ਦੀ ਉਲੰਘਣਾ ਕਰਨ ਤੇ ਹੋਈ ਸੀ ਕਾਰਵਾਈ। ਅੱਜ ਸ਼ਾਮ ਪੰਜ ਵਜੇ ਤੱਕ ਸਟੇਟ ਬੈਂਕ ਆਫ ਇੰਡੀਆ ਨੇ ਚੋਣ ਕਮਿਸ਼ਨ ਨੂੰ ਇਲੈਕਟੋਰਲ ਇਲੈਕਟੋਰਲ ਬੌਂਡ ਦੇ ਬਾਰੇ ਦੇਣੀ ਹੈ ਜਾਣਕਾਰੀ। ਕੱਲ ਸੁਪਰੀਮ ਕੋਰਟ ਨੇ ਦਿੱਤਾ ਸੀ ਹੁਕਮ, ਪੰਦਰਾਂ ਮਾਰਚ ਤੱਕ ਚੋਣ ਕਮਿਸ਼ਨ ਜਾਰੀ ਕਰਨਗੇ ਕਰੇਗਾ ਜਨਤਕ। ਅੱਜ ਦਸ ਵਜੇ ਮੁੜ ਸ਼ੁਰੂ ਹੋਵੇਗੀ ਪੰਜਾਬ ਵਿਧਾਨ ਸਭਾ ਦੀ ਕਾਰਵਾਈ। ਅੱਜ ਵੀ ਸੈਸ਼ਨ ਹੰਗਾਮੇਦਾਰ ਰਹਿਣ ਦੇ ਆਸਾਰ। ਕੱਲ ਕਾਂਗਰਸ ਨੇ ਤਾਲੇ ਨੂੰ ਲੈ ਕੇ ਕੀਤਾ ਸੀ ਵਾਕਆਊਟ। ਸਪੀਕਰ ਤੋਂ ਮੰਗਿਆ ਸੀ ਵਿਵਾਦ ਤੇ ਸਪਸ਼ਟੀਕਰਨ। ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਵਜਾਇਆ ਚੋਣ ਬਿਗਲ। ਸੀਐਮ ਮਾਨ ਦੇ ਚਿਹਰੇ ਤੇ ਲੋਕ ਸਭਾ ਚੋਣ ਲੜੇਗੀ ਆਮ ਆਦਮੀ ਪਾਰਟੀ। ਸੰਸਦ ਦੇ ਵਿੱਚ ਵੀ ਭਗਵੰਤ ਮਾਨ ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ ਦਾ ਦਿੱਤਾ ਨਾਰਾ। ਸੁਖਬੀਰ ਬਾਦਲ ਦੀ ਪੰਜਾਬ ਬਚਾਓ ਯਾਤਰਾ ਜਾਰੀ। ਅੱਜ ਗੁਰੂ ਹਰਸਹਾਏ ਤੇ ਜਲਾਲਾਬਾਦ ਦੇ ਵਿੱਚ ਹੋਵੇਗੀ ਯਾਤਰਾ। ਕੱਲ ਗਿੱਦੜਬਾਹਾ ਤੋਂ ਮੁਕਤਸਰ ਤੱਕ ਕੀਤੀ ਗਈ ਸੀ ਯਾਤਰਾ। ਚੰਡੀਗੜ੍ਹ ਦੇ ਵਿੱਚ ਨਗਰ ਨਿਗਮ ਦਾ ਵੱਡਾ ਫੈਸਲਾ, ਇੱਕ ਮਹੀਨੇ ਦੇ ਵਿੱਚ ਵੀਹ ਹਜ਼ਾਰ ਲੀਟਰ ਮੁਫਤ ਮਿਲੇਗਾ ਪਾਣੀ, ਪਾਰਕਿੰਗ ਵੀ ਹੋਏਗੀ ਫ੍ਰੀ। ਗੈਂਗਸਟਰ ਕਾਲਾ ਜਠੇੜੀ ਤੇ ਲੇਡੀ ਡੌਨ ਅਨੁਰਾਧਾ ਚੌਧਰੀ ਦਾ ਅੱਜ ਹੋਵੇਗਾ ਵਿਆਹ। ਤਿਹਾੜ ਜੇਲ੍ਹ ਤੋਂ ਕਰੀਬ ਸੱਤ ਕਿਲੋਮੀਟਰ ਦੂਰ ਸੰਤੋਸ਼ ਗਾਰਡਨ ਦੇ ਵਿੱਚ ਹੋਵੇਗਾ ਸਮਾਗਮ। ਪੁਲਿਸ ਨੇ ਕਿਲੇ ਦੇ ਵਿੱਚ ਤਬਦੀਲ ਕੀਤਾ ਵਿਆਹ ਵਾਲਾ ਮੰਡਪ। ਸਤਿ ਸ਼੍ਰੀ ਅਕਾਲ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ। ਦੇਸ਼ ਦੇ ਵਿੱਚ ਲਾਗੂ ਹੋਇਆ C A A, ਕੇਂਦਰ ਸਰਕਾਰ ਨੇ ਦੱਸ ਦਈਏ ਕਿ ਨੋਟੀਫਿਕੇਸ਼ਨ ਜਾਰੀ ਕੀਤਾ ਹੈ। ਤਾਂ ਗੈਰ ਮੁਸਲਿਮ ਲੋਕਾਂ ਨੂੰ ਨਾਗਰਿਕਤਾ ਮਿਲੇਗੀ ਔਰ ਤਿੰਨ ਦੇਸ਼ਾਂ ਤੋਂ ਆਏ ਸ਼ਰਨਾਰਥੀਆਂ ਨੂੰ ਨਾਗਰਿਕਤਾ ਮਿਲੇਗੀ। ਤਾਂ ਪਾਕਿਸਤਾਨ, ਅਫਗਾਨਿਸਤਾਨ ਅਤੇ ਬੰਗਲਾਦੇਸ਼ ਤੋਂ ਆਏ ਸ਼ਰਨਾਰਥੀਆਂ ਨੂੰ ਦੱਸ ਦਈਏ ਕਿ ਨਾਗਰਿਕਤਾ ਮਿਲੇਗੀ। ਹਿੰਦੂ, ਸਿੱਖ, ਜੈਨ, ਬੋਧ, ਈਸਾਈ, ਪਾਰਸੀ ਨੂੰ ਇਹ ਨਾਗਰਿਕਤਾ ਮਿਲੇਗੀ। ਤਾਂ ਨਾਗਰਿਕਤਾ ਲੈਣ ਦੇ ਲਈ ਪੋਰਟਲ ਤੇ ਦੱਸ ਦਈਏ ਕਿ ਅਪਲਾਈ ਕਰਨਾ ਹੋਏਗਾ। ਕੇਂਦਰ ਸਰਕਾਰ ਦੇ ਕੋਲ ਨਾਗਰਿਕਤਾ ਦੇਣ ਸੰਬੰਧੀ ਅਧਿਕਾਰ ਹੋਏਗਾ। ਲੋਕ ਸਭਾ ਚੋਣਾਂ ਤੋਂ ਪਹਿਲਾਂ ਕੇਂਦਰ ਦਾ ਇਹ ਵੱਡਾ ਫੈਸਲਾ ਹੈ। ਹਾਲਾਂਕਿ ਇਹ ਵੀ ਜ਼ਿਕਰਯੋਗ ਹੈ, ਇਸ ਤੋਂ ਪਹਿਲਾਂ C A A ਨੂੰ ਲੈ ਕੇ ਜਦੋਂ ਮੰਗ ਉੱਠੀ ਜਾਂ ਫਿਰ ਸਰਕਾਰ ਨੇ ਕਿਹਾ ਕਿ C A A ਲਿਆਂਦਾ ਜਾਏਗਾ, ਤਾਂ ਉਸ ਦੇ ਵਿਰੋਧ ਨੂੰ ਲੈ ਕੇ ਲੰਮੇ ਸਮੇਂ ਵੱਡੇ ਪੱਧਰ ਤੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਹੋਇਆ ਔਰ ਕਾਫੀ ਜ਼ਿਆਦਾ ਵਿਰੋਧ ਹੁੰਦਾ ਹੋਇਆ ਨਜ਼ਰ ਆਇਆ। ਤਾਂ ਜੈਰਾਮ ਰਮੇਸ਼ ਨੇ ਉਹਨਾਂ ਦੇ ਵੱਲੋਂ ਟਵੀਟ ਕੀਤਾ ਗਿਆ ਹੈ ਕਾਂਗਰਸ ਤੋਂ।
C A A ਦੇ ਨੋਟੀਫਿਕੇਸ਼ਨ ਦੇ ਲਈ ਮੋਦੀ ਸਰਕਾਰ ਨੂੰ ਚਾਰ ਸਾਲ ਤਿੰਨ ਮਹੀਨੇ ਲੱਗ ਗਏ। ਜਾਣਬੁੱਝ ਕੇ ਚੋਣਾਂ ਤੋਂ ਠੀਕ ਪਹਿਲਾਂ ਦਾ ਸਮਾਂ ਚੁਣਿਆ ਗਿਆ ਹੈ। ਇਹ ਚੋਣਾਂ ਦੇ ਵਿੱਚ ਧਰੁਵੀਕਰਨ ਦੇ ਲਈ ਕੀਤਾ ਗਿਆ, ਵਿਸ਼ੇਸ਼ ਰੂਪ ਦੇ ਵਿੱਚ ਬੰਗਾਲ ਤੇ ਅਸਮ ਦੇ ਵਿੱਚ। ਇਹ ਇਲੈਕਟੋਰਲ ਬੌਂਡ ਘੁਟਾਲੇ ਤੇ ਸੁਪਰੀਮ ਕੋਰਟ ਦੀ ਸਖਤੀ ਦੇ ਬਾਅਦ ਹੈਡਲਾਈਨ ਮੈਨੇਜ ਕਰਨ ਦੀ ਕੋਸ਼ਿਸ਼ ਹੈ। ਤਾਂ ਇਸ ਕਿਸਮ ਦਾ ਟਵੀਟ ਕੀਤਾ ਉਧਰ ਅਰਵਿੰਦ ਕੇਜਰੀਵਾਲ ਦੇ ਵੱਲੋਂ ਵੀ ਦੱਸ ਦਈਏ ਕਿ ਇਸ ਨੂੰ ਲੈ ਕੇ ਸਵਾਲ ਖੜੇ ਕੀਤੇ ਗਏ।
ਭਾਰਤ ਅੰਦਰ ਅੱਜ C A A ਨੂੰ ਲਾਗੂ ਕਰ ਦਿੱਤਾ, ਉਹਦੀ ਨੋਟੀਫਿਕੇਸ਼ਨ ਜਾਰੀ ਕੀਤੀ। ਇਹ ਸ਼ਾਇਦ ਬਹੁਤ ਲੋਕ ਇਹ ਸਮਝ ਨਹੀਂ ਸਕਣਗੇ ਕਿ ਜਿਹੜੇ ਲੋਕ ਅਫਗਾਨਿਸਤਾਨ, ਪਾਕਿਸਤਾਨ ਤੋਂ ਜਾਂ ਬੰਗਲਾਦੇਸ਼ ਤੋਂ ਇਸ ਕਰਕੇ ਮੁਲਕ ਛੱਡ ਕੇ ਭਾਰਤ ਅੰਦਰ ਆਏ ਕਿਉਂਕਿ ਉਹਨਾਂ ਦੇ ਧਰਮ ਤੇ ਬਣਾਈ, ਉਹਨਾਂ ਆਪਣਾ ਧਰਮ ਨਹੀਂ ਛੱਡਿਆ ਲੇਕਿਨ ਮੁਲਕ ਛੱਡ ਦਿੱਤਾ। ਜਦੋਂ ਉਹਨਾਂ ਨੂੰ ਨਾਗਰਿਕਤਾ ਨਹੀਂ ਮਿਲਦੀ, ਨਾ ਉਹਨਾਂ ਦੇ ਬੱਚੇ ਪੜ੍ਹ ਪਾਉਂਦੇ ਨੇ, ਉਹਨਾਂ ਸਕੂਲਾਂ 'ਚ ਐਡਮਿਸ਼ਨ ਨਹੀਂ ਮਿਲ ਸਕਦੀ, ਉਹਨਾਂ ਕੋਲ ਪਾਸਪੋਰਟ ਨਹੀਂ ਹੁੰਦਾ, ਉਹਨਾਂ ਕੋਲ ਕੋਈ ਪੈਨ ਨੰਬਰ ਨਹੀਂ, ਉਹਨਾਂ ਕੋਲ ਕੋਈ ਟਿਨ ਨੰਬਰ ਨਹੀਂ, ਉਹਨਾਂ ਕੋਲ ਕੋਈ ਡਿਨ ਨੰਬਰ ਨਹੀਂ, ਉਹ ਕੋਈ ਵਪਾਰ ਨਹੀਂ ਕਰ ਸਕਦੇ, ਕੋਈ ਕਾਰੋਬਾਰ ਨਹੀਂ ਕਰ ਸਕਦੇ। ਉਹ ਆਪਣੀ ਜ਼ਿੰਦਗੀ ਤੇ ਬਚਾ ਕੇ ਇੱਥੇ ਪਹੁੰਚਦੇ ਨੇ ਆਪਣਾ ਧਰਮ ਬਚਾ ਕੇ, ਲੇਕਿਨ ਇੱਕ ਮਾਣ ਨਾਲ, ਸਭਿਮਾਨ ਨਾਲ, ਇੱਜ਼ਤ ਨਾਲ ਜੀ ਸਕਣ, ਇਹਨਾਂ ਕੋਲ ਉਹਨਾਂ ਦੇ ਕੋਲ ਕੋਈ ਰਸਤਾ ਨਹੀਂ ਹੁੰਦਾ। ਮੈਂ ਭਾਰਤ ਦੀ ਸਰਕਾਰ ਦਾ ਫਿਰ ਤੋਂ ਧੰਨਵਾਦ ਕਰਦੇ ਜ਼ਰੂਰ ਕਹਿਣਾ ਚਾਹੁੰਦਾ, ਜਿਹੜੇ ਲੋਕ ਇਹ 'ਚ ਨੈਗੇਟਿਵ ਏਜੰਡਾ ਲੱਭਦੇ ਨੇ, ਮੈਂ ਜ਼ਰੂਰ ਇਹ ਵੀ ਗੱਲ ਬੜੀ ਕਲੈਰਿਟੀ ਕਲੈਰਿਟੀ ਨਾਲ ਕਹਿਣਾ ਚਾਹੁੰਦਾ ਹਾਂ, ਹਿੰਦੂ ਕੋਲ, ਸਿੱਖ ਕੋਲ, ਬੋਧੀ ਕੋਲ ਇਸ ਭਾਰਤ ਦੇ ਇਲਾਵਾ ਕੋਈ ਮੁਲਕ ਨਹੀਂ ਜਦੋਂ ਅਫਗਾਨਿਸਤਾਨ, ਪਾਕਿਸਤਾਨ ਜਾਂ ਬੰਗਲਾਦੇਸ਼ ਵਾਲੇ ਉਹਦੇ ਧਰਮ ਤੇ ਹਮਲਾ ਕਰਦੇ, ਉਹਦੇ ਬੱਚਿਆਂ ਤੇ ਹਮਲਾ ਕਰਦੇ ਆ। ਔਰ ਜਿਹੜਾ ਕਿਹਾ ਜਾਂਦਾ ਏ ਕਿ ਇਸਲਾਮ ਦੇ ਲੋਕਾਂ ਨੂੰ ਕਿਉਂ ਨਹੀਂ ਪਾਇਆ ਗਿਆ, ਸਾਡੇ ਕਿਸੇ ਇਸਲਾਮਿਕ ਭਰਾ ਦੇ ਉੱਤੇ ਅਗਰ ਅਫਗਾਨਿਸਤਾਨ ਤੇ ਕੋਈ ਦਿੱਕਤ ਆਉਂਦੀ ਆ, ਉਹ ਅਫਗਾਨਿਸਤਾਨ ਤੋਂ ਨਿਕਲ ਕੇ ਪਾਕਿਸਤਾਨ ਵੜ ਸਕਦਾ ਹੈ, ਉਹ ਅਫਗਾਨਿਸਤਾਨ ਤੋਂ ਵੜ ਕੇ ਇਰਾਕ ਵੜ ਸਕਦਾ ਹੈ। ਅਗਰ ਕਿਸੇ ਇਰਾਕ ਦੇ ਸਾਡੇ ਇਸਲਾਮੀ ਭਰਾ ਤੇ ਦਿੱਕਤ ਆਉਂਦੀ ਆ, ਉਹ ਈਰਾਨ 'ਚ ਵੜ ਸਕਦਾ ਹੈ, ਉਹ ਸੀਰੀਆ 'ਚ ਜਾ ਸਕਦਾ ਹੈ। ਲੇਕਿਨ ਕਲਪਨਾ ਕਰਕੇ ਦੇਖੋ, ਜਦੋਂ ਅਫਗਾਨਿਸਤਾਨ ਦੇ ਸਿੱਖਾਂ ਤੇ ਬਣ ਆਈ, ਕਿਸੇ ਮੁਲਕ ਨੇ ਉਹਨਾਂ ਦੀ ਬਾਂਹ ਨਹੀਂ ਫੜੀ। ਇਹ ਸਾਨੂੰ ਸਮਝਣ ਦੀ ਲੋੜ ਆ ਔਰ ਸਾਨੂੰ ਅੱਜ ਇਸ ਗੱਲ ਦੀ ਵਧਾਈ ਦੇਣੀ ਚਾਹੀਦੀ ਆ ਦੇਸ਼ ਦੇ ਪ੍ਰਧਾਨ ਮੰਤਰੀ ਨੂੰ, ਦੇਸ਼ ਦੀ ਸਰਕਾਰ ਨੂੰ, ਉਹਨਾਂ ਨੇ ਸਾਡੀ ਇਸ ਪੀੜਾ ਨੂੰ ਸਮਝਿਆ ਏ, ਕਿਉਂਕਿ ਮੈਂ ਸੈਂਕੜਿਆਂ ਦੀ ਤਾਦਾਦ ਦੇ ਅੰਦਰ ਅਫਗਾਨਿਸਤਾਨ ਤੇ ਪਾਕਿਸਤਾਨ ਤੋਂ ਉਹਨਾਂ ਪਰਿਵਾਰਾਂ ਨੂੰ ਲੈ ਕੇ ਆਇਆ ਏ। ਉਹਨਾਂ ਦਾ ਦਰਦ ਮੈਂ ਸਮਝਦਾ, ਉਹਨਾਂ ਦੀ ਪੀੜਾ ਮੈਂ ਸਮਝਦਾ ਹਾਂ ਔਰ ਅੱਜ ਉਹਨਾਂ ਦੇ ਚਿਹਰਿਆਂ ਤੇ ਜਿਹੜੀ ਖੁਸ਼ੀ ਹੋਊਗੀ ਉਹਨੂੰ ਮੈਂ ਬੜੀ ਅੱਛੀ ਤਰ੍ਹਾਂ ਮਹਿਸੂਸ ਕਰ ਸਕਦਾ ਇਸ ਕਰਕੇ।
ये तो जानबूझ के ऐसे वक्त में किया गया है। एक तो सामने चुनाव है, चुनाव में उनको कोई मुद्दा नहीं, उनके पास उनकी कोई ऐसी उपलब्धि नहीं है जिसको जल लेकर वो जनता के बीच में जाए। तो अब C A A का वो एक सहारा वो ले रहे हैं। और दूसरी बात ये कि अभी जिस प्रकार से माननीय सुप्रीम कोर्ट ने जो इनकी इलेक्टोरल बॉन्ड को लेकर जो इन लोगों ने आ, कहा जाए कि भ्रष्टाचार किया है और उस पर सिर्फ पर्दा उठाने का काम किया है माननीय सुप्रीम कोर्ट ने, उससे भी लोगों का ध्यान हटाने के लिए अभी जानबूझ के उसको लाया गया है, क्योंकि कोशिश ये हो रही थी सीबीआई के द्वारा, एसबीआई के द्वारा ये कोशिश हो रही थी कि इस मामले को टाल दिया जाए चुनाव तक, लेकिन उस पर भी सुप्रीम कोर्ट तैयार नहीं हुआ। तो इससे ये लगता है कि ये सारा चीज़ जो है एक साजिश के तहत किया गया है ताकि लोगों का ध्यान इन चीज़ों से हटाकर एक दूसरे मुद्दे पर लाया जाए। और दो हज़ार उन्नीस का जो उनका एजेंडा था वो दो हज़ार चौबीस में करने जा रहे हैं। तो इसमें आखिर लोग जानना चाहेंगे कि पाँच साल इसको लागू करने में क्यों लगा।
ਤਾਂ C A A ਨੂੰ ਲੈ ਕੇ ਕੇਜਰੀਵਾਲ ਨੇ ਮੋਦੀ ਸਰਕਾਰ ਤੇ ਵਾਰ ਕੀਤੇ, ਸ਼ਬਦੀ ਵਾਰ ਕੀਤੇ ਨੇ। ਰੁਜ਼ਗਾਰ ਦੇਣ ਦੀ ਥਾਂ ਤੇ ਇਹ C A A ਲਿਆ ਰਹੇ ਨੇ। ਗੁਆਂਢੀ ਦੇਸ਼ਾਂ ਦੇ ਗਰੀਬ ਲੋਕਾਂ ਨੂੰ ਨਾਗਰਿਕਤਾ ਦਿੱਤੀ ਜਾਵੇਗੀ, ਉਹਨਾਂ ਗਰੀਬ ਲੋਕਾਂ ਨੂੰ ਰੁਜ਼ਗਾਰ ਘਰ ਕੌਣ ਦੇਵੇਗਾ, ਇਹ ਵੀ ਉਹਨਾਂ ਨੇ ਪੁੱਛਿਆ ਹੈ। ਬਾਹਰੀ ਲੋਕ ਲੋਕਾਂ ਦੇ ਨਾਲ ਸਾਡੇ ਨੌਜਵਾਨਾਂ ਦੇ ਰੁਜ਼ਗਾਰ ਘਟਣਗੇ। ਉਦਯੋਗਪਤੀ ਦੇਸ਼ ਛੱਡ ਰਹੇ ਨੇ ਔਰ ਦੂਜੇ ਦੇਸ਼ਾਂ ਦੇ ਗਰੀਬ ਲੋਕ ਲਿਆਂਦੇ ਜਾ ਰਹੇ ਨੇ। ਦੂਜੇ ਦੇਸ਼ਾਂ ਦੇ ਲੋਕ ਸਿਰਫ ਵੋਟ ਬੈਂਕ ਦੇ ਲਈ ਲਿਆਂਦੇ ਜਾ ਰਹੇ ਨੇ, ਉਹਨਾਂ ਨੇ ਕਿਹਾ, ਔਰ ਪੂਰਾ ਦੇਸ਼ C A A ਦਾ ਵਿਰੋਧ ਕਰਦਾ ਹੈ। ਤਾਂ ਪਹਿਲਾਂ ਦੇਸ਼ ਦੇ ਨੌਜਵਾਨਾਂ ਨੂੰ ਨੌਕਰੀ ਦਿਓ, ਉੱਤਰ ਪੂਰਬੀ ਭਾਰਤ C A A ਦਾ ਸਖਤ ਵਿਰੋਧ ਕਰੇਗਾ, ਇਹ ਵੀ ਉਹਨਾਂ ਨੇ ਕਿਹਾ ਹੈ। ਤਾਂ ਦੱਸ ਦਈਏ ਕਿ ਮਾਇਆਵਤੀ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਹੈ। ਉਹਨਾਂ ਨੇ ਲਿਖਿਆ ਹੈ, ਕੇਂਦਰ ਸਰਕਾਰ ਦੇ ਵੱਲੋਂ ਨਾਗਰਿਕਤਾ ਸੋਧ ਕਾਨੂੰਨ ਨੂੰ ਹੁਣ ਠੀਕ ਚੋਣਾਂ ਤੋਂ ਪਹਿਲਾਂ ਲਾਗੂ ਕਰਨ ਦੀ ਥਾਂ ਇਸ ਨੂੰ ਲੈ ਕੇ ਲੋਕਾਂ ਦੇ ਸ਼ੰਕਿਆਂ ਤੇ ਖਦਸ਼ਿਆਂ ਨੂੰ ਪੂਰੀ ਤਰ੍ਹਾਂ ਦੂਰ ਕਰਕੇ ਹੀ ਇਸ ਨੂੰ ਲਾਗੂ ਕੀਤਾ ਜਾਣਾ ਚੰਗਾ ਹੁੰਦਾ। ਤਾਂ ਇਸ ਕਿਸਮ ਦਾ ਟਵੀਟ ਮਾਇਆਵਤੀ ਨੇ ਕੀਤਾ। ਤਾਂ ਇਲੈਕਟੋਰਲ ਬੌਂਡ ਤੇ ਅੱਜ ਜਾਣਕਾਰੀ ਦੇਵੇਗਾ ਐਸਬੀਆਈ। ਦੱਸ ਦਈਏ ਕਿ ਸੁਪਰੀਮ ਕੋਰਟ ਨੇ ਕੱਲ ਐਸਬੀਆਈ ਨੂੰ ਫਟਕਾਰ ਲਗਾਈ ਸੀ ਔਰ ਅੱਜ ਸ਼ਾਮ ਪੰਜ ਵਜੇ ਤੱਕ ਜਾਣਕਾਰੀ ਦੇ ਹੁਕਮ ਦਿੱਤੇ ਗਏ ਨੇ। ਤਾਂ ਪੰਦਰਾਂ ਮਾਰਚ ਤੱਕ ਦੱਸ ਦਈਏ ਕਿ ਚੋਣ ਕਮਿਸ਼ਨ ਜਾਣਕਾਰੀ ਜਨਤਕ ਕਰੇਗਾ। ਕੱਲ ਸੁਪਰੀਮ ਕੋਰਟ ਨੇ ਖਾਰਿਜ ਕੀਤੀ ਸੀ ਐਸਬੀਆਈ ਦੀ ਪਟੀਸ਼ਨ ਔਰ ਡਾਟਾ ਦੇਣ ਦੇ ਲਈ ਹੋਰ ਸਮਾਂ ਮੰਗ ਰਿਹਾ ਸੀ ਐਸਬੀਆਈ। ਤਾਂ ਕੁੱਲ ਮਿਲਾ ਕੇ ਇਹ ਮਸਲਾ ਵੀ ਅਹਿਮ ਹੈ ਜਿਸ ਨੂੰ ਲੈ ਕੇ ਸੁਣਵਾਈ ਹੋਈ ਸੁਪਰੀਮ ਕੋਰਟ ਦੇ ਵਿੱਚ ਔਰ ਖਾਸ ਤੌਰ ਤੇ ਸਵਾਲ ਜਿਹੜੇ ਨੇ ਉਸ ਵੇਲੇ ਵੀ ਉੱਠੇ ਔਰ ਕੱਲ ਇਹ ਹੁਕਮ ਜਾਰੀ ਕੀਤੇ ਗਏ ਨੇ। ਤਾਂ ਕੁੱਲ ਮਿਲਾ ਕੇ ਪੰਜ ਜੱਜਾਂ ਦੀ ਬੈਂਚ ਦੇ ਵੱਲੋਂ ਇਹ ਹੁਕਮ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ ਔਰ ਚੋਣ ਬੌਂਡ ਤੇ ਐਸਬੀਆਈ ਨੇ ਸੁਪਰੀਮ ਕੋਰਟ ਨੂੰ ਆਦੇਸ਼ ਸੁਪਰੀਮ ਕੋਰਟ ਦੇ ਵੱਲੋਂ ਆਦੇਸ਼ ਦਿੱਤੇ ਗਏ ਨੇ। ਸੁਪਰੀਮ ਆਦੇਸ਼ ਸਾਹਮਣੇ ਆਏ ਨੇ। ਐਸਬੀਆਈ ਦੀ ਪਟੀਸ਼ਨ ਜਿਹੜੀ ਹੈ ਉਹ ਖਾਰਿਜ ਹੋਈ ਹੈ।
ਚੋਣ ਬੌਂਡ ਨੂੰ ਲੈ ਕੇ ਸੋਮਵਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ ਹੋਈ, ਤਾਂ ਇਸ ਦੌਰਾਨ ਕੋਰਟ ਨੇ ਐਸਬੀਆਈ ਨੂੰ ਵੱਡਾ ਝਟਕਾ ਦਿੱਤਾ ਹੈ। ਸੁਪਰੀਮ ਕੋਰਟ ਨੇ ਐਸਬੀਆਈ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ। ਐਸਬੀਆਈ ਨੂੰ ਹੋਰ ਸਮਾਂ ਨਹੀਂ ਮਿਲਿਆ ਤੇ ਮੰਗਲਵਾਰ ਨੂੰ ਇਲੈਕਸ਼ਨ ਕਮਿਸ਼ਨ ਨੂੰ ਜਾਣਕਾਰੀ ਦੇਣ ਦੇ ਹੁਕਮ ਦਿੱਤੇ ਨੇ ਤੇ ਉੱਥੇ ਚੋਣ ਕਮਿਸ਼ਨ ਨੂੰ ਆਦੇਸ਼ ਦਿੱਤੇ ਨੇ ਕਿ ਪੰਦਰਾਂ ਮਾਰਚ ਨੂੰ ਇਲੈਕਸ਼ਨ ਕਮਿਸ਼ਨ ਡਾਟਾ ਪਬਲਿਸ਼ ਕਰੇ।
उन्होंने स्टेट बैंक ऑफ इंडिया के चेयरमैन को बोला है कि तुम इसका एफिडेविट करो कि तुमने ये अब आज का आदेश कंप्लाई किया कि नहीं किया। अभी हम कंटेम्प्ट एक्शन नहीं ले रहे हैं, लेकिन अगर बाद में भी नॉन कंप्लायंस हुआ तो हमको शायद लेना पड़ेगा। तो बहुत अच्छा और बहुत कड़क फैसला जो कि पिछला जो मेन जजमेंट था उसी के तहत आज कोर्ट ने दिया।
ਤਾਂ ਉਧਰ ਕਾਂਗਰਸ ਨੇ ਸੁਪਰੀਮ ਕੋਰਟ ਦੇ ਆਦੇਸ਼ਾਂ ਦਾ ਹਵਾਲਾ ਦਿੰਦੇ ਹੋਏ ਬੀਜੇਪੀ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਡਰ ਕਿਸ ਗੱਲ ਦਾ ਹੈ।
क्यों समस्या है, क्या छिपाना है इनको, क्यों इतना डरे हुए हैं ये लोग? तो वादा करते हुए आए थे कि स्विस बैंक तक के अकाउंट सबके सामने सार्वजनिक कर देंगे, एसबीआई तक के करने में घबरा रहे हैं क्यों? पूरी पूरा देश ये जानना चाहता है कि आ, आखिर नरेंद्र मोदी को घबराहट किस बात की है। हमें ये उम्मीद है कि और ये आशा करते हैं कि एसबीआई या भारत सरकार, भारतीय जनता पार्टी की सरकार कहीं इसको मिस इंटरप्रेट ना करे, कहीं कोई ऑर्डिनेंस का रास्ता ना अख्तियार करे और जो सुप्रीम कोर्ट ने, माननीय सर्वोच्च न्यायालय ने आदेश जारी किए हैं उसका शत प्रतिशत पालन करना चाहिए।
ਇਲੈਕਟੋਰਲ ਬੌਂਡ ਹੁੰਦਾ ਕੀ ਹੈ, ਤੁਹਾਨੂੰ ਇਸ ਤੋਂ ਵੀ ਵਿਸਥਾਰ ਦੇ ਨਾਲ ਵਾਕਿਫ ਕਰਵਾਉਂਦੇ ਹਾਂ। ਇਲੈਕਟੋਰਲ ਬੌਂਡ ਸਿਆਸੀ ਪਾਰਟੀਆਂ ਨੂੰ ਦਾਨ ਦੇਣ ਦਾ ਇੱਕ ਵਿੱਤੀ ਸਾਧਨ ਹੈ। ਭਾਰਤ ਸਰਕਾਰ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਟੋਰਲ ਬੌਂਡ ਸਕੀਮ ਦਾ ਐਲਾਨ ਕੀਤਾ ਸੀ। ਇਸ ਸਕੀਮ ਨੂੰ ਸਰਕਾਰ ਦੇ ਵੱਲੋਂ ਉਨੱਤੀ ਜਨਵਰੀ ਦੋ ਹਜ਼ਾਰ ਅਠਾਰਾਂ ਨੂੰ ਕਾਨੂੰਨੀ ਤੌਰ ਤੇ ਲਾਗੂ ਕੀਤਾ ਗਿਆ। ਇਹ ਇੱਕ ਵਾਅਦਾ ਨੋਟ ਦੀ ਤਰ੍ਹਾਂ ਹੈ ਜਿਸ ਨੂੰ ਭਾਰਤ ਦਾ ਕੋਈ ਵੀ ਨਾਗਰਿਕ ਜਾਂ ਕੰਪਨੀ ਭਾਰਤੀ ਸਟੇਟ ਬੈਂਕ ਦੀਆਂ ਚੋਣਵੀਆਂ ਸ਼ਾਖਾਵਾਂ ਤੋਂ ਖਰੀਦ ਸਕਦਾ ਹੈ ਅਤੇ ਆਪਣੀ ਪਸੰਦ ਦੀ ਕਿਸੇ ਵੀ ਸਿਆਸੀ ਪਾਰਟੀ ਨੂੰ ਦਾਨ ਕਰ ਸਕਦਾ ਹੈ। ਚੋਣ ਬੌਂਡ ਕਿਸੇ ਵੀ ਦਾਨੀ ਦੁਆਰਾ ਖਰੀਦਿਆ ਜਾ ਸਕਦਾ ਹੈ ਜਿਸ ਤੇ ਭੁਗਤਾਨ ਕਰਨ ਵਾਲੇ ਦਾ ਨਾਮ ਨਹੀਂ ਹੁੰਦਾ। ਇਸ ਸਕੀਮ ਦੇ ਤਹਿਤ ਇੱਕ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ, ਇੱਕ ਲੱਖ ਰੁਪਏ, ਦਸ ਲੱਖ ਰੁਪਏ ਅਤੇ ਇੱਕ ਕਰੋੜ ਰੁਪਏ ਦੇ ਕਿਸੇ ਵੀ ਮੁੱਲ ਦੇ ਚੋਣ ਬੌਂਡ ਭਾਰਤੀ ਸਟੇਟ ਬੈਂਕ ਦੀਆਂ ਵਿਸ਼ੇਸ਼ ਸ਼ਾਖਾਵਾਂ ਤੋਂ ਖਰੀਦੇ ਜਾ ਸਕਦੇ ਨੇ। ਇਲੈਕਟੋਰਲ ਬੌਂਡ ਦੀ ਮਿਆਦ ਸਿਰਫ ਪੰਦਰਾਂ ਦਿਨਾਂ ਦੀ ਹੁੰਦੀ ਹੈ। ਚੋਣ ਬੌਂਡ ਦੇ ਰਾਹੀਂ ਸਿਰਫ ਉਹਨਾਂ ਸਿਆਸੀ ਪਾਰਟੀਆਂ ਨੂੰ ਦਾਨ ਦਿੱਤਾ ਜਾ ਸਕਦਾ ਹੈ ਜਿਨ੍ਹਾਂ ਨੇ ਲੋਕ ਸਭਾ ਜਾਂ ਵਿਧਾਨ ਸਭਾ ਦੇ ਲਈ ਪਿਛਲੀਆਂ ਆਮ ਚੋਣਾਂ ਦੇ ਵਿੱਚ ਘੱਟੋ-ਘੱਟ ਇੱਕ ਫੀਸਦ ਵੋਟਾਂ ਹਾਸਲ ਕੀਤੀਆਂ ਹੋਣ। Bureau report, news eighteen Punjab.
ਅੱਗੇ ਵਧਾਂਗੇ ਤਾਂ ਦਿੱਲੀ ਤੇ ਹਰਿਆਣਾ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਬਿਗੁਲ ਵਜਾ ਦਿੱਤਾ ਗਿਆ ਤੇ ਪੂਰੀ ਕੈਂਪੇਨ ਦੇ ਲਈ ਆਪ ਨੇ ਭਰੋਸਾ ਜਤਾਇਆ ਹੈ ਪੰਜਾਬ ਦੇ ਆਪਣੇ ਸਭ ਤੋਂ ਵੱਡੇ ਚਿਹਰੇ ਮੁੱਖ ਮੰਤਰੀ ਭਗਵੰਤ ਮਾਨ ਤੇ।
ਲੋਕ ਸਭਾ ਚੋਣਾਂ ਦੇ ਐਲਾਨ ਦੇ ਇੰਤਜ਼ਾਰ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਵੱਲੋਂ ਜਾਰੀ ਕੀਤੇ ਗਏ ਇਸ ਪੋਸਟਰ ਨੇ ਪੰਜਾਬ 'ਚ ਚੋਣ ਅਖਾੜੇ ਨੂੰ ਭਖਾ ਦਿੱਤਾ ਹੈ ਤੇ ਪੰਜਾਬ ਦੇ ਲਈ ਜਾਰੀ ਸਲੋਗਨ ਵੀ ਸਿੱਧਾ ਸੁਨੇਹਾ ਦੇ ਰਿਹਾ ਹੈ ਕਿ ਬੀਜੇਪੀ ਦੀ ਚਿਹਰੇ ਵਾਲੀ ਰਣਨੀਤੀ ਦਾ ਜਵਾਬ ਆਮ ਆਦਮੀ ਪਾਰਟੀ ਵੀ ਚਿਹਰੇ ਦੇ ਨਾਲ ਹੀ ਦੇਵੇਗੀ।
ਮੋਹਾਲੀ 'ਚ ਆਮ ਆਦਮੀ ਪਾਰਟੀ ਦੇ ਵੱਲੋਂ ਅਫੀਸ਼ੀਅਲ ਤੌਰ ਤੇ ਪੰਜਾਬ 'ਚ ਚੋਣ ਕੈਂਪੇਨ ਦਾ ਆਗਾਜ਼ ਕੀਤਾ ਗਿਆ ਤੇ ਪੋਸਟਰ ਰਿਲੀਜ਼ ਕਰਨ ਦਿੱਲੀ ਤੋਂ ਕੇਜਰੀਵਾਲ ਵੀ ਪਹੁੰਚੇ। ਪੋਸਟਰ ਦੇ ਨਾਲ ਸਾਫ਼ ਹੋ ਗਿਆ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਚਿਹਰੇ ਦੇ ਉੱਤੇ ਲੜੇਗੀ। ਨਾਅਰਾ ਦਿੱਤਾ ਗਿਆ, ਸੰਸਦ 'ਚ ਵੀ ਭਗਵੰਤ ਮਾਨ, ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ। ਸੀਐਮ ਨੇ ਇਸ ਭਰੋਸੇ ਦੇ ਲਈ ਅਰਵਿੰਦ ਕੇਜਰੀਵਾਲ ਦਾ ਧੰਨਵਾਦ ਕੀਤਾ।
ਸਭ ਤੋਂ ਪਹਿਲਾਂ ਤਾਂ ਮੈਂ ਕੋਟਨ ਕੋਟ ਧੰਨਵਾਦ ਕਰਦਾ ਆਪਣੇ ਦਿਲ ਦੀਆਂ ਗਹਿਰਾਈਆਂ ਚੋਂ। ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਇਸ ਗੱਲ ਲਈ ਕਿ ਮੈਂ ਅਰਵਿੰਦ ਕੇਜਰੀਵਾਲ ਜੀ ਦਾ ਕਿੰਨਾ ਲਫ਼ਜ਼ਾਂ ਨਾਲ ਧੰਨਵਾਦ ਕਰਾਂ ਕਿ ਅੱਜ ਜਿਹੜਾ ਸਲੋਗਨ ਦਿੱਤਾ ਜਾ ਰਿਹਾ ਉਹ 'ਚ ਮੇਰੇ ਤੇ ਇੰਨਾ ਵਿਸ਼ਵਾਸ ਕੀਤਾ ਗਿਆ ਹੈ, ਮੇਰੇ ਤੇ ਯਕੀਨ ਕੀਤਾ ਜਾ ਰਿਹਾ ਹੈ ਕਿ ਸਲੋਗਨ ਦੇ ਵਿੱਚ ਇਹ ਕਿਹਾ ਗਿਆ ਕਿ ਸੰਸਦ 'ਚ ਵੀ ਭਗਵੰਤ ਮਾਨ, ਸੰਸਦ 'ਚ ਵੀ ਭਗਵੰਤ ਮਾਨ, ਪੰਜਾਬ ਖੁਸ਼ਹਾਲ ਤੇ ਵਧੂਗੀ ਸ਼ਾਨ। ਇਹਦੇ ਨਾਲ ਖੁਸ਼ਹਾਲ ਪੰਜਾਬ ਵੀ ਹੋਊਗਾ, ਸ਼ਾਨ ਵੀ ਵਧੂਗੀ, ਪਰ ਮੇਰੀ ਜ਼ਿੰਮੇਵਾਰੀ ਵੀ ਬਹੁਤ ਜ਼ਿਆਦਾ ਵਧੂਗੀ ਇਸ ਸਲੋਗਨ ਨਾਲ। ਸੋ ਮੈਂ ਤੁਹਾਡਾ ਬਹੁਤ ਬਹੁਤ ਇਸ ਗੱਲੋਂ ਧੰਨਵਾਦ ਕਰਦਾ ਕਿ ਤੁਸੀਂ ਜਦੋਂ ਵੀ ਕੋਈ ਪੰਜਾਬ ਦੇ ਵਿੱਚ ਕੋਈ ਰੈਵੋਲੂਸ਼ਨ ਜਾਂ ਕੋਈ ਨਵਾਂ ਮੁਹਿੰਮ ਸ਼ੁਰੂ ਕਰਨੀ ਹੋਵੇ, ਤੁਸੀਂ ਸਾਨੂੰ ਇਹ ਜ਼ਿੰਮੇਵਾਰੀ ਦਿੰਦੇ ਹੋ। ਤੇ ਮੈਂ ਆਪਣੀ ਸਾਰੀ ਟੀਮ ਵੱਲੋਂ ਇਹ ਤੁਹਾਨੂੰ ਵਿਸ਼ਵਾਸ ਦਿਵਾਉਣਾ, ਜੋ ਸਾਡੇ ਤੇ ਵਿਸ਼ਵਾਸ ਤੁਸੀਂ ਕੀਤਾ, ਜੋ ਯਕੀਨ ਤੁਸੀਂ ਕੀਤਾ, ਇਹਨੂੰ ਟੁੱਟਣ ਨਹੀਂ ਦੇਵਾਂਗੇ। ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਤੁਹਾਡੀ ਝੋਲੀ 'ਚ ਪਾਵਾਂਗੇ।
ਕੈਂਪੇਨ ਦਾ ਆਗਾਜ਼ ਕਰ ਦਿੱਤਾ ਗਿਆ ਹੈ ਤਾਂ ਕੇਜਰੀਵਾਲ ਇੱਕ ਵਾਰ ਮੁੜ ਤੋਂ ਤੇਰਾਂ ਸੀਟਾਂ ਤੇ ਜਿਤਾਉਣ ਦੀ ਅਪੀਲ ਕਰਦੇ ਦਿਖੇ ਤੇ ਦਾਅਵਾ ਪੰਜਾਬ ਦੇ ਲਈ ਹੋਰ ਕੰਮ ਕਰਨ ਦਾ ਵੀ ਸੀ।
खूब काम चल रहा है, लेकिन अभी खूब काम करना बाकी है, बहुत काम करना बाकी है। पंजाब के लोगों को हम अपना माई बाप मानते हैं। जनता माई बाप होती है, सरकार नौकर होती है। जनतंत्र के अंदर सरकार नौकर होती है, जनता मालिक होती है। हम पंजाब की जनता को अपना मालिक मानते हैं, हम सेवक हैं। जनता जनार्दन है, जनता भगवान है, हम भगवान के भक्त हैं। तो जैसे भक्त अपने भगवान के पास जब जाता है तो और मांगता है, और मांगता है, और मांगता है। ऐसे ही हम पंजाब की जनता से अब और मांगने के लिए आए हैं। आपने हमें एक सौ सत्रह में से बानवे सीट दी, बहुत शुक्रगुजार हैं आपके। अब दूसरा बड़ा चुनाव आ रहा है, तेरह सीट है, हमें ये तेरह की तेरह सीट चाहिए।
ਆਮ ਆਦਮੀ ਪਾਰਟੀ ਨੇ ਦਿੱਲੀ 'ਚ ਵੀ ਕੇਜਰੀਵਾਲ ਦੇ ਨਾਮ ਦੇ ਉੱਤੇ ਹੀ ਸੰਸਦ ਦੇ ਵਿੱਚ ਕੇਜਰੀਵਾਲ ਤਾਂ ਦਿੱਲੀ ਹੋਵੇਗੀ ਹੋਰ ਖੁਸ਼ਹਾਲ ਦਾ ਸਲੋਗਨ ਦਿੱਤਾ ਹੈ। ਇੱਕ ਪਾਸੇ ਬੀਜੇਪੀ ਪੂਰੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦੇ ਚਿਹਰੇ ਦੇ ਉੱਤੇ ਚੋਣ ਲੜ ਰਹੀ ਹੈ ਤਾਂ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਸਟ੍ਰੈਟਜੀ ਤੋਂ ਵੀ ਸਾਫ਼ ਹੈ ਕਿ ਚਿਹਰੇ ਦਾ ਮੁਕਾਬਲਾ ਚਿਹਰੇ ਦੇ ਨਾਲ ਹੀ ਹੋਵੇਗਾ। ਹਾਲਾਂਕਿ ਆਮ ਆਦਮੀ ਪਾਰਟੀ ਦਾ ਫੋਕਸ ਸਟੇਟ ਦੇ ਚਿਹਰੇ ਦੇ ਉੱਤੇ ਜ਼ਰੂਰ ਨਜ਼ਰ ਆਉਂਦਾ ਹੈ। ਮੋਹਾਲੀ ਤੋਂ ਪੰਕਜ ਕਪਾਹੀ, news18 punjab.
ਅੱਗੇ ਵਧਾਂਗੇ ਤਾਂ ਅੱਜ ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਵੀ ਹੰਗਾਮੇ ਦੇ ਆਸਾਰ ਨੇ। ਦਸ ਵਜੇ ਵਿਧਾਨ ਸਭਾ ਦੀ ਕਾਰਵਾਈ ਸ਼ੁਰੂ ਹੋਏਗੀ। ਕੱਲ ਕਾਂਗਰਸ ਵਿਧਾਇਕ ਸੁਖਵਿੰਦਰ ਕੋਟਲੀ ਦੇ ਮੁੱਦੇ ਤੇ ਜ਼ਬਰਦਸਤ ਹੰਗਾਮਾ ਹੋਇਆ ਸੀ। ਕਾਂਗਰਸ ਨੇ ਸਪੀਕਰ ਤੋਂ ਸਪਸ਼ਟੀਕਰਨ ਮੰਗਿਆ ਔਰ ਸੀਐਮ ਦੀ ਟਿੱਪਣੀ ਦੇ ਮਾਮਲੇ ਦੇ ਵਿੱਚ ਪ੍ਰਿਵਿਲੇਜ ਮੋਸ਼ਨ ਵੀ ਦਿੱਤਾ ਗਿਆ ਸੀ। ਤਾਂ ਸਪੀਕਰ ਦੇ ਵੱਲੋਂ ਨੋਟਿਸ ਤੇ ਫੈਸਲਾ ਨਾ ਲਏ ਜਾਣ ਦਾ ਵਿਰੋਧ ਜਤਾਇਆ ਗਿਆ ਹੈ। ਨਾਅਰੇਬਾਜ਼ੀ ਕਰਦੇ ਹੋਏ ਸਦਨ ਦੇ ਵਿੱਚੋਂ ਵਾਕਆਊਟ ਕਰ ਦਿੱਤਾ ਗਿਆ। ਤਾਂ ਪੰਜਾਬ 'ਚ ਜਿਵੇਂ ਜਿਵੇਂ ਚੋਣਾਂ ਨੇੜੇ ਆ ਰਹੀਆਂ ਨੇ, ਸਿਆਸੀ ਬਿਆਨਬਾਜ਼ੀਆਂ ਦੇ ਵਿੱਚ ਵੀ ਦੱਸਦੇ ਕਿ ਤਲਖੀ ਵੱਧ ਰਹੀ ਹੈ। ਗੱਠਜੋੜ ਤੇ ਪਾਰਟੀਆਂ ਦੀ ਅਦਲਾ ਬਦਲੀ ਨੂੰ ਲੈ ਕੇ ਇੱਕ ਦੂਜੇ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ।
ਕਈ ਵਾਰੀ ਮੈਂ ਜਾਖੜ ਦੀ ਪ੍ਰੈਸ ਕਾਨਫਰੰਸ ਨੂੰ ਕਾਂਗਰਸੀ ਸਮਝ ਜਾਂਦਾ, ਕਈ ਵਾਰੀ ਅਕਾਲੀਆਂ ਵਾਲੀ ਕਾਨਫਰੰਸ ਨੂੰ ਕਿਸੇ ਹੋਰ ਪਾਰਟੀ, ਕੀ ਪਤਾ ਕੌਣ ਕਿੱਧਰ ਨੂੰ ਗਿਆ। ਆ ਹੁਣ ਕੱਲ ਪਰਸੋਂ ਕਹਿੰਦੇ ਢੀਂਡਸੇ ਦੀ ਘਰ ਵਾਪਸੀ ਹੋਈ ਹੈ। ਮੈਂ ਕਿਹਾ ਕਿਹੜੇ ਘਰ ਵਾਪਸੀ ਹੋਈ ਹੈ? ਕਹਿੰਦੇ ਜੀ ਅਕਾਲੀ ਦਲ ਵਾਲੇ ਘਰ 'ਚ ਵਾਪਸੀ ਹੋਈ ਹੈ। ਮੈਂ ਕਿਹਾ ਉਹਨਾਂ ਘਰਾਂ 'ਚ ਤਾਂ ਨਹੀਂ ਵਾਪਸੀ ਹੋਈ ਨਾ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ? ਉਹਨਾਂ ਘਰਾਂ 'ਚ ਨਹੀਂ ਵਾਪਸੀ ਹੋ ਸਕਦੀ ਜਿਨ੍ਹਾਂ 'ਚੋਂ ਲੋਕਾਂ ਨੇ ਕੱਢੇ ਨੇ। ਆਪਸ 'ਚ ਹੀ ਵਾਪਸੀਆਂ ਕਰ ਲੈਂਦੇ ਆ, ਛੇ ਕੁ ਮਹੀਨੇ ਇੱਧਰ ਨੂੰ ਹੋ ਜਾਂਦੇ, ਬਾਅਦ 'ਚ ਕਹਿੰਦੇ ਘਰ ਵਾਪਸੀ ਹੋ ਗਈ, ਕਰੀ ਜਾਓ।
ਪੰਜਾਬ 'ਚ ਇੱਕ ਸਾਜ਼ਿਸ਼ ਤਹਿਤ, ਇੱਕ ਮਿਲੀ ਭੁਗਤ ਤਹਿਤ ਸਮਝੌਤਾ ਨਹੀਂ ਕੀਤਾ, ਪਰ ਅੰਦਰੋਂ ਇਕੱਠੇ ਨੇ, ਕਿਉਂਕਿ ਜੇ ਕਾਂਗਰਸ ਆਮ ਆਦਮੀ ਪਾਰਟੀ ਇੱਕ ਦੂਜੇ ਦੀ ਲੋੜ ਪੈਂਦੀ ਹੈ ਤਾਂ ਇੱਕ ਦੂਜੇ ਦੇ ਨਾਲ ਹੀ ਖੜਦੇ ਨੇ। ਆਮ ਆਦਮੀ ਪਾਰਟੀ ਨੂੰ ਜਲੰਧਰ 'ਚ ਕੈਂਡੀਡੇਟ ਦੀ ਲੋੜ ਪਈ, ਉੱਥੇ ਕਾਂਗਰਸ ਨੇ ਰਿੰਕੂ ਜੀ ਦੇਤੇ। ਅੱਜ ਫਤਿਹਗੜ੍ਹ ਸਾਹਿਬ 'ਚ ਵੀ ਰੌਲਾ ਪੈ ਰਿਹਾ ਕਿ ਜੀਪੀ ਜੀ ਨੂੰ ਕਾਂਗਰਸ ਨੇ ਫੇਰ ਡੈਪੂਟੇਸ਼ਨ ਤੇ ਭੇਜਤਾ, ਕਿਉਂਕਿ ਅੱਜ ਲੋੜ ਹੈ ਆਮ ਆਦਮੀ ਪਾਰਟੀ ਨੂੰ।
ਇਲੈਕਸ਼ਨਾਂ 'ਚ ਇਕੱਠੇ ਹੁੰਦੇ, ਬਾਅਦ 'ਚ ਛਿੱਤਰੋ ਛਿੱਤਰੀ ਹੁੰਦੇ। ਮੈਂ ਸਾ ਸੁਖਬੀਰ ਸਿੰਘ ਜੀ ਨੂੰ ਪੁੱਛਣਾ ਚਾਹੁੰਦਾ, ਬਾਦਲ ਸਾਹਿਬ, ਫੈਸਲਾ ਕਰਨ ਤੋਂ ਪਹਿਲੇ ਜਿਹੜੀ ਘਰ ਵਾਲੀ ਆਪਣੀ ਰੁੱਸੀ ਨੂੰ ਫੇਰ ਲਿਆਉਣ ਲੱਗੇ ਹੋ, ਪਹਿਲੇ ਫੈਸਲਾ ਤੇ ਕਰ ਲਓ ਕਿ ਜਿਸ ਕਾਰਨ ਤੁਸੀਂ ਡਾਈਵੋਰਸ ਤੱਕ ਪਹੁੰਚੇ ਹੋ ਇਹਨਾਂ ਨਾਲ, ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਪੇਸ਼ ਕੀਤੇ ਸੀ ਤੇ ਤੁਹਾਡੇ ਧਰਮ ਪਤਨੀ ਜੀ, ਸਾਡੀ ਭੈਣ ਹਰਸਿਮਰਤ ਕੌਰ ਜੀ ਕੈਬਨਿਟ ਚੋਂ ਬਾਹਰ ਆਏ ਸੀ, ਕੀ ਉਹ ਸਾਰੇ ਫੈਸਲੇ ਐਮਐਸਪੀ ਤੇ ਲੀਗਲਾਈਜ਼ ਹੋ ਗਏ ਨੇ?